ਪਰਮਿੰਦਰ ਢੀਂਡਸਾ ਦੇ ਖਿਲਾਫ ਸੁਖਬੀਰ ਸਿੰਘ ਬਾਦਲ ਦਾ ਵੱਡਾ ਐਲਾਨ। ਪਰਮਿੰਦਰ ਸਿੰਘ ਢੀਂਡਸਾ ਨੂੰ ਸੁਖਬੀਰ ਬਾਦਲ ਨੇ ਕਿਵੇਂ ਘੇਰਾ ਪਾਇਆ ਤੇ ਕਿਹੜੀ ਗੱਲ ਤੋਂ ਘੇਰਾ ਪਾਇਆ ਤੇ ਕੀ ਵੱਡਾ ਐਲਾਨ ਤੇ ਐਕਸ਼ਨ ਕੀਤਾ ਗਿਆ, ਇਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਤੁਸੀਂ ਹਾਲੇ ਤੱਕ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਸ ਨੂੰ ਵੀ ਦੱਬ ਲੈਣਾ, ਤਾਂ ਜੋ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਕੋਲ ਸਮੇਂ ਸਿਰ ਅੱਪੜਦੇ ਰਹਿਣ। ਸੁਖਬੀਰ ਬਾਦਲ ਦਾ ਪਰਮਿੰਦਰ ਢੀਂਡਸਾ ਦੇ ਖਿਲਾਫ ਐਕਸ਼ਨ ਕਹਿ ਲਓ, ਪਰਮਿੰਦਰ ਢੀਂਡਸਾ ਦੇ ਖਿਲਾਫ ਵੱਡਾ ਐਲਾਨ ਕਹਿ ਲਓ, ਜੋ ਜੀ ਕਰਦਾ ਹੈ ਤੁਸੀਂ ਕਹਿ ਸਕਦੇ ਹੋ, ਉਹ ਸੁਖਬੀਰ ਬਾਦਲ ਨੇ ਕਰ ਦਿੱਤਾ। ਸੁਖਬੀਰ ਬਾਦਲ ਨੇ ਪਰਮਿੰਦਰ ਸਿੰਘ ਢੀਂਡਸਾ ਨੂੰ ਘੇਰਾ ਪਾਉਣ ਦੇ ਲਈ ਵੱਡੀ ਤੇ ਤਗੜੀ ਵਿਉਂਤਬੰਦੀ ਘੜੀ ਲੱਗਦੀ ਹੈ। ਹਾਲਾਂਕਿ ਇਹ ਸਫਲ ਹੁੰਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਦੱਸ ਸਕਦਾ ਹੈ। ਪਰ ਕੀ ਪਰਮਿੰਦਰ ਸਿੰਘ ਢੀਂਡਸਾ ਨੂੰ ਕਿਵੇਂ ਘੇਰਾ ਪਾਇਆ ਜਾ ਰਿਹਾ, ਕਿਵੇਂ ਸੁਖਬੀਰ ਸਿੰਘ ਬਾਦਲ ਪਰਮਿੰਦਰ ਸਿੰਘ ਢੀਂਡਸਾ ਦੇ ਖਿਲਾਫ ਦਾਅ ਖੇਡਣ ਜਾ ਰਹੇ ਨੇ? ਕਿਸੇ ਸਮੇਂ ਦੋਵੇਂ ਸਿਆਸੀ ਤੌਰ ਦੇ ਉੱਤੇ ਇਕੱਠੇ ਰਹੇ ਨੇ, ਅੱਜ ਅਲੱਗ-ਅਲੱਗ ਨੇ। ਦਰਅਸਲ ਪਰਮਿੰਦਰ ਸਿੰਘ ਢੀਂਡਸਾ ਇਸ ਵੇਲੇ ਜਿਹੜੇ ਸਾਬਕਾ ਵਿਧਾਇਕ ਲਹਿਰਾ ਗਾਗਾ ਤੇ ਸੁਨਾਮ ਨੇ। ਪਿਛਲੀ ਵਾਰ ਉਹਨਾਂ ਨੇ ਚੋਣ ਲੜੀ 2022 ਦੀ, ਉਹ ਲਹਿਰੇ ਗਾਗੇ ਵਾਲੀ ਚੋਣ ਹਾਰ ਗਏ ਤੇ ਦੂਜੇ ਨੰਬਰ ਤੇ ਰਹੇ। ਉਦੋਂ ਉਹਨਾਂ ਨੇ ਉਹ ਚੋਣ ਸ਼੍ਰੋਮਣੀ ਅਕਾਲੀ ਦਲ ਸੰਯੁਕਤ, ਯਾਨੀ ਕਿ ਜੋ ਉਹਨਾਂ ਨੇ ਅੱਡ ਹੋ ਕੇ ਅਕਾਲੀ ਦਲ ਤੋਂ ਅਕਾਲੀ ਦਲ ਬਣਾਇਆ ਸੀ, ਉਸ ਦੇ ਚੋਣ ਨਿਸ਼ਾਨ ਤੇ ਲੜੀ। ਉਸ ਤੋਂ ਪਹਿਲਾਂ 17 ਦੀ ਚੋਣ ਉਹਨਾਂ ਨੇ ਤੱਕੜੀ ਦੇ ਚੋਣ ਨਿਸ਼ਾਨ ਤੇ ਇੱਥੋਂ ਹੀ ਲੜੀ ਤੇ ਉਹ ਜਿੱਤੇ। ਹੁਣ ਪਰਮਿੰਦਰ ਸਿੰਘ ਢੀਂਡਸਾ ਨੂੰ ਦੋਵੇਂ ਥਾਵੇਂ ਘੇਰਾ ਪਾ ਲਿਆ। ਉਸ ਤੋਂ ਪਹਿਲਾਂ ਉਹ ਸੁਨਾਮ ਵਾਲੀ ਚੋਣ ਲੜੇ 2012 2007 ਵਾਲੀ, ਤਾਂ ਉਸ ਵੇਲੇ ਤੋਂ ਲੈ ਕੇ ਪਰਮਿੰਦਰ ਸਿੰਘ ਢੀਂਡਸਾ ਲਗਾਤਾਰ ਸੁਨਾਮ 'ਚ ਵਿਚਰਦੇ ਸੀ, ਫਿਰ ਉਹ ਲਹਿਰੇ ਚਲੇ ਗਏ। ਹੁਣ ਸੁਖਬੀਰ ਬਾਦਲ ਨੇ ਲਹਿਰੇ ਤੇ ਸੁਨਾਮ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਦੇ ਖਿਲਾਫ ਆਪਣੇ ਉਮੀਦਵਾਰ, ਇੱਕ ਤਰ੍ਹਾਂ ਨਾਲ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਉਹ ਕਿਹੜੇ ਨੇ, ਇਹ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਪਰਮਿੰਦਰ ਸਿੰਘ ਢੀਂਡਸਾ ਦੇ ਖਿਲਾਫ ਸੁਖਬੀਰ ਬਾਦਲ ਨੇ ਵਿਨਰਜੀਤ ਗੋਲਡੀ ਨੂੰ ਸੁਨਾਮ ਦੀ ਜ਼ਿੰਮੇਵਾਰੀ ਦਿੱਤੀ ਹੈ, ਉਹਨਾਂ ਨੂੰ ਸੁਨਾਮ ਤੋਂ ਹਲਕਾ ਇੰਚਾਰਜ ਬਣਾਇਆ ਤੇ ਗਗਨਦੀਪ ਸਿੰਘ ਖੰਡੇਬਾਦ ਨੂੰ ਜਿਹੜਾ ਉਹ ਜ਼ਿੰਮੇਵਾਰੀ ਦਿੱਤੀ ਹੈ ਲਹਿਰਾ ਗਾਗਾ ਵਿਧਾਨ ਸਭਾ ਹਲਕੇ ਦੀ, ਲਹਿਰਾ ਵਿਧਾਨ ਸਭਾ ਹਲਕੇ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਦੀ ਜਾਣਕਾਰੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ ਦਿੱਤੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਜੋ ਲਿਖਿਆ, ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ। ਡਾਕਟਰ ਚੀਮਾ ਲਿਖਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਨੇ ਸੰਗਰੂਰ ਜ਼ਿਲ੍ਹੇ ਦੇ ਪਾਰਟੀ ਦੇ ਦੋ ਨੌਜਵਾਨ ਅਤੇ ਮਿਹਨਤੀ ਆਗੂਆਂ ਨੂੰ ਹੇਠ ਲਿਖੀਆਂ ਮਹੱਤਵਪੂਰਨ ਜ਼ਿੰਮੇਵਾਰੀਆਂ ਸੌਂਪੀਆਂ ਨੇ। ਸੰਗਰੂਰ ਦੇ ਹਲਕਾ ਇੰਚਾਰਜ ਸਰਦਾਰ ਵਿਨਰਜੀਤ ਸਿੰਘ ਖੜਿਆਲ ਗੋਲਡੀ ਸੁਨਾਮ ਵਿਧਾਨ ਸਭਾ ਹਲਕੇ ਦੇ ਇੰਚਾਰਜ ਵਜੋਂ ਵੀ ਕੰਮ ਕਰਨਗੇ। ਸਰਦਾਰ ਗਗਨਦੀਪ ਸਿੰਘ ਖੰਡੇਵਾਲ ਲਹਿਰਾ ਗਾਗਾ ਵਿਧਾਨ ਸਭਾ ਹਲਕੇ ਦੇ ਨਵਾਂ ਹਲਕਾ ਇੰਚਾਰਜ ਹੋਣਗੇ, ਨਵੇਂ ਹਲਕਾ ਇੰਚਾਰਜ ਹੋਣਗੇ।
ਕਈ ਦਿਨਾਂ ਤੋਂ ਸੰਗਰੂਰ ਦੇ ਅੰਦਰ ਇਹ ਚਰਚਾ ਚੱਲ ਰਹੀ ਹੈ, ਸੰਗਰੂਰ ਦੇ ਸਿਆਸੀ ਖੁੰਡਾਂ ਤੇ ਚਰਚਾ ਚੱਲ ਰਹੀ ਹੈ ਕਿ ਵਿਨਰਜੀਤ ਗੋਲਡੀ ਜਿਹੜੇ ਆ ਉਹ ਸੁਨਾਮ ਤੋਂ ਚੋਣ ਲੜਨਗੇ, ਸੁਨਾਮ ਤੋਂ ਹੀ ਚੋਣ ਲੜਨਗੇ। ਲਹਿਰੇ ਗਾਗੇ ਤੋਂ ਤੁਹਾਡੇ ਸਾਹਮਣੇ ਗਗਨਦੀਪ ਖੰਡੇਬਾਦ। ਗਗਨਦੀਪ ਖੰਡੇਬਾਦ ਦੇ ਪਿਤਾ ਨਰਿੰਜਨ ਸਿੰਘ ਜਿਹੜੇ ਆ, ਮੇਰੇ ਖਿਆਲ ਨਾਲ, ਮੈਂ ਜਾਣਕਾਰੀ ਕਰੈਕਟ ਕਰਕੇ ਤੁਹਾਨੂੰ ਦੱਸ ਸਕਦਾ, ਪਰ ਜਿੰਨਾ ਕੁ ਮੇਰਾ ਚੇਤਿਆਂ 'ਚ ਹੈ ਚੀਜ਼, ਉਹ ਅਕਾਲੀ ਦਲ ਦੇ ਹੀ ਆਗੂ ਰਹੇ ਤੇ ਉਹ ਇਸ ਤੋਂ ਪਹਿਲਾਂ ਅਕਾਲੀ ਦਲ ਦੇ ਉਮੀਦਵਾਰਾਂ ਦੇ ਖਿਲਾਫ ਚੋਣ ਲੜਦੇ ਰਹੇ ਕਿਸੇ ਸਮੇਂ। ਮੈਂ ਉਹਦੀ ਤਫਸੀਲ 'ਚ ਵੀ ਜਾਣ ਦੀ ਕੋਸ਼ਿਸ਼ ਕਰਦਾ ਤਾਂ ਜੋ ਤੁਹਾਨੂੰ ਪਤਾ ਲੱਗ ਜੇ। ਇਹਦੇ ਦੋ ਤਿੰਨ ਸਿਆਸੀ ਮਾਇਨੇ ਨਿਕਲ ਸਕਦੇ ਆ ਜੇਕਰ ਇਹਦੇ ਸਿਆਸੀ ਅਰਥ ਕੱਢਣ ਦੀ ਕੋਸ਼ਿਸ਼ ਕਰੀਏ। ਇੱਕ ਤਾਂ ਇਹ ਕਿ ਪਰਮਿੰਦਰ ਸਿੰਘ ਢੀਂਡਸਾ ਤੇ ਸੁਖਬੀਰ ਸਿੰਘ ਬਾਦਲ ਦੇ ਇਕੱਠੇ ਹੋਣ ਦੀ ਸੰਭਾਵਨਾ ਜਿਹੜੀ ਹੈ ਉਹ ਹੁਣ ਨਾ ਮਾਤਰ ਹੈ ਜਾਂ ਕਹਿ ਲਈਏ ਕਿ ਖਤਮ ਹੋ ਚੁੱਕੀ ਹੈ। ਉਹਦਾ ਜਿਹੜਾ ਸਿਸਟਮ ਹੈ ਉਹ ਹੁਣ ਖਤਮ ਹੋਣ ਬਰਾਬਰ ਹੈ ਤੇ ਇਸੇ ਸੰਕੇਤ 'ਚ ਹੀ, ਕਿਉਂਕਿ ਇਸ ਤੋਂ ਪਹਿਲਾਂ 2022 ਦੀ ਵਿਧਾਨ ਸਭਾ ਚੋਣ ਵੇਲੇ ਬੇਸ਼ੱਕ ਗੋਬਿੰਦ ਸਿੰਘ ਲੌਂਗੋਵਾਲ ਉਮੀਦਵਾਰ ਸੀਗੇ ਅਕਾਲੀ ਦਲ ਦੇ ਤੇ ਉਹਨਾਂ ਨੂੰ ਐਨ ਮੌਕੇ ਤੇ ਅਕਾਲੀ ਦਲ ਦਾ ਉਮੀਦਵਾਰ ਬਣਾਇਆ ਗਿਆ ਸੀਗਾ, ਜਦੋਂ ਅਖੀਰ ਤੱਕ ਉਹਨਾਂ ਦੇ ਖਿਲਾਫ, ਪਰਮਿੰਦਰ ਢੀਂਡਸਾ ਦੇ ਖਿਲਾਫ ਕੋਈ ਇੰਚਾਰਜ ਨਹੀਂ ਸੀ ਲਾਇਆ ਗਿਆ। ਹੁਣ ਚਰਚਾ ਇਹ ਵੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਵੀ ਲਹਿਰੇ ਤੋਂ ਸੁਨਾਮ ਵਾਪਸ ਆ ਸਕਦੇ ਆ। ਫਿਲਹਾਲ ਮੇਰੇ ਨਾਲ ਇੱਕ ਥਾਂ ਤੇ ਨਿੱਜੀ ਤੌਰ ਤੇ ਉਹਨਾਂ ਨੇ ਗੱਲਬਾਤ ਕਰਦੇ ਇਹ ਗੱਲ ਸਪਸ਼ਟ ਕੀਤੀ ਸੀ ਕਿ ਮੈਂ ਲਹਿਰੇ ਤੋਂ ਹੀ ਲੜਨ ਦੀ ਤਿਆਰੀ ਕਰ ਰਿਹਾ 2027 ਦੀ ਵਿਧਾਨ ਸਭਾ ਚੋਣ। ਖੈਰ, ਚਰਚਾ ਇਹ ਚੱਲ ਰਹੀ ਹੈ ਲਗਾਤਾਰ ਕਿ ਉਹ ਸੁਨਾਮ ਵਾਪਸ ਆ ਸਕਦੇ ਆ। ਉਹਨਾਂ ਦੇ ਵਰਕਰ ਜਾਂ ਪੋਲੀਟੀਕਲ ਕੋਰੀਡੋਰਸ ਦੇ ਅੰਦਰ ਇਹ ਗੱਲ ਚੱਲ ਰਹੀ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਦੁਬਾਰਾ ਸੁਨਾਮ ਵਾਪਸ ਆ ਸਕਦੇ ਆ। ਗਗਨਦੀਪ ਖੰਡੇਵਾਲ ਦੇ ਪਿਤਾ ਜਿਹੜੇ ਆ ਉਹ ਨਰਿੰਜਨ ਸਿੰਘ ਸੀਗੇ। ਉਹਨਾਂ ਨੇ 2002 ਦੀ ਚੋਣ ਜਿਹੜੀ ਆ ਬੀਬੀ ਰਜਿੰਦਰ ਕੌਰ ਭੱਠਲ ਦੇ ਖਿਲਾਫ ਲੜੀ ਸੀ ਤੇ ਲਗਭਗ 20,000 ਦੇ ਕਰੀਬ ਵੋਟ ਦੇ ਫਰਕ ਨਾਲ ਉਹ ਹਾਰ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੀ, ਮਾਫ ਕਰਨਾ, ਪਹਿਲਾਂ ਮੈਂ ਆਜ਼ਾਦ ਕਹਿ ਗਿਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਉੱਤੇ ਹੀ ਚੋਣ ਲੜੇ ਸੀ। ਤਾਂ ਇੱਕ ਤਰ੍ਹਾਂ ਨਾਲ ਇੱਕ ਪੁਰਾਣੇ ਵਰਕਰ ਦੇ, ਪੁਰਾਣੇ ਆਗੂ ਦੇ ਪੁੱਤਰ ਨੂੰ ਟਿਕਟ ਦਿੱਤੀ ਗਈ ਆ। ਹਾਲਾਂਕਿ ਅਕਾਲੀ ਦਲ 'ਚ ਜਿਹੜਾ ਇਹ ਸਿਸਟਮ ਹੈ ਪਰਿਵਾਰਵਾਦ ਵਾਲਾ, ਉਹ ਹੁਣ ਪੂਰੀ ਤਰ੍ਹਾਂ ਨਾਲ ਘਰ ਕਰ ਚੁੱਕਿਆ ਹੈ। ਪਰਮਿੰਦਰ ਸਿੰਘ ਢੀਂਡਸਾ ਨੂੰ ਕੀ ਇਹ ਦੋਵੇਂ ਆਗੂ, ਚਾਹੇ ਉਹ ਲਹਿਰੇ ਤੋਂ ਲੜਨ ਚਾਹੇ ਉਹ ਸੁਨਾਮ ਤੋਂ ਲੜਨ, ਕੀ ਇਹ ਦੋਵੇਂ ਆਗੂ ਚੁਣੌਤੀ ਦੇਣ ਦੀ ਪੋਜੀਸ਼ਨ 'ਚ ਫਿਲਹਾਲ ਦੀ ਘੜੀ ਹੈ ਨੇ, ਅੱਜ ਦੀ ਘੜੀ ਹੈ ਨੇ? ਇਹ ਇੱਕ ਵੱਡਾ ਸਵਾਲ ਹੈ। ਕੀ ਤੋਲ, ਕੀ ਗਿਣਤੀਆਂ ਮਿੰਤੀਆਂ ਕਰਕੇ, ਜਮ੍ਹਾਂ ਘਟੋ ਕਰਕੇ ਇਹਨਾਂ ਨੂੰ ਹਲਕਾ ਇੰਚਾਰਜ ਲਾਇਆ ਗਿਆ? ਇਹ ਸਾਰੀਆਂ ਗੱਲਾਂ ਤੇ ਹੁਣ ਨਿਗਾਹ ਰਹੇਗੀ। ਆਖਰਕਾਰ ਅਕਾਲੀ ਦਲ ਦੇ ਅੰਦਰ ਤੇ ਸੰਗਰੂਰ ਦੀ ਸਿਆਸਤ ਦੇ ਅੰਦਰ ਇਹ ਵੱਡੀ ਪੋਲੀਟੀਕਲ ਡਿਵੈਲਪਮੈਂਟ ਅੱਜ ਹੋਈ ਹੈ।